ਦੁਨੀਆ 'ਚ ਕਿਤੇ ਐਡੀ ਐਡੀਆਂ ਵੱਡੀਆਂ ਕਲਮਾਂ ਕਿੱਥੇ ਜੰਮਣੀਆਂ ਦੁਬਾਰਾ ਦੱਸ।
ਪੈਰੀ ਪੈਣਾ ਬਾਈ।
ਆਜੋ।
ਪਾਲੀ ਪਾਲੀ।
ਪਾਲੀ ਭਾਜੀ ਅੰਦਰ।
ਪਾਲੀ ਭਾਈ ਅੰਦਰ ਗਏ।
ਉਹ ਦਫ਼ਤਰ ਚ। ਸਾਨੂੰ ਤਾਂ ਇਹੀ ਖੁਸ਼ੀ ਬਹੁਤ ਹੈ ਜੀ, ਐਡੀ ਐਡੀਆਂ ਕਲਮਾਂ ਅਸੀਂ ਦਰਸ਼ਨ ਕਰ ਰਹੇ ਹਾਂ ਸਿੱਧੇ ਕੋਲ ਖੜ ਕੇ।
ਨਹੀਂ ਨਹੀਂ ਨਹੀਂ।
ਬਹੁਤ ਜਿਨ੍ਹਾਂ ਨੂੰ ਅਸੀਂ ਕਦੇ ਸੋਚਿਆ ਥੋੜੀ ਸੀ ਵੀ ਅਸੀਂ ਕਦੇ ਗੀਤਕਾਰ ਬਣ ਕੇ ਇਹਨਾਂ ਦੇ ਬਰਾਬਰ ਫੋਟੋ ਖਿਚਾ ਲਾਂਗੇ ਨਾਲ।
ਇੱਕ ਗੱਲ ਹੈ ਪੱਟੀ, ਇਹ ਮੈਂ ਤੁਸੀਂ ਇਹ ਨਾ ਕਹੋ, ਮੈਂ ਸਮਝਦਾ ਔਰ ਮੈਂ ਸੰਦੀਲਾ ਜੀ ਦੇ ਮੇਰੇ ਵੱਡੇ ਗੁਰ ਭਾਈ ਹੈ ਉਹ ਵੀ, ਇਹ ਸਾਡੇ ਵੱਡੇ ਭਾਗ ਹੈ ਵੀ ਤੁਸੀਂ ਸਾਨੂੰ ਇਹ ਰੁਤਬਾ ਦੇ ਰਹੇ ਹੋ, ਵਰਨਾ ਅਸੀਂ
ਤੁਸੀਂ ਸਤਿਕਾਰਯੋਗ, ਤੁਸੀਂ ਕਾਬਲ ਹੋ ਤੇ ਜੀ ਤੁਸੀਂ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਜੁਗ ਜੁਗ ਜੀ ਬਸ, ਲਵ you ਯਾਰ, ਲਵ you all.
ਵਾਹ ਤੁਸੀਂ।
ਇੱਕ ਮਿੰਟ ਹਾਂਜੀ।
ਹੋ ਗਈ ਫੋਟੋ ਹੋ ਗਈ।
ਕੱਲ ਗੰਗਾ ਨਾਲ ਇੱਕ ਵਿਆਹ ਸੀ ਤੇ ਆਮਾ ਇਹਦੇ llhaਕਮ ਦੇ ਸਾਰੇ ਆਹ ਉਹਦੇ ਆਹ ਪੰਗੂ ਬੈਠਾ, ਸਾਰੇ 15-20 ਸ਼ਾਗਿਰਦ ਉੱਥੇ ਸੀ। ਤੇ ਫਿਰ ਉੱਥੇ ਮੈਂ ਇਹਦੇ ਰੱਜ ਕੇ ਚੁਗਲੀਆਂ ਕੀਤੀਆਂ। ਮੈਂ ਕਿਹਾ ਉਹ ਨਹੀਂ ਆਇਆ, ਕਹਿੰਦੇ ਜੀ ਉਹ ਪਤਾ ਨਹੀਂ। ਮੈਂ ਕਿਹਾ ਉਹ ਅੱਜ ਕੱਲ੍ਹ ਲਾਲ ਬਹਾਦਰ ਸ਼ਾਸਤਰੀ ਥੱਲੇ ਆਉਂਦਾ ਨਹੀਂ ਕਹਿੰਦੇ। ਫਿਰ ਇਹਨੇ ਗੱਲਾਂ ਉਹ ਫਿਰ ਸੁਣਾਉਣ ਲੱਗੇ।
ਤੁਹਾਨੂੰ ਮੈਂ
ਉਹ ਮੈਂ ਕਿਹਾ ਮੇਰਾ ਤੁਹਾਡੇ ਵਾਸਤੇ ਉਸਤਾਦ ਹੈ, ਮੇਰਾ ਛੋਟਾ ਭਰਾ ਆ। ਮੈਂ ਕਿਹਾ ਜਿਹੜੇ ਜਿਹੜੇ ਉਹਦੇ ਮੈਂ ਲੱਛਣ ਦੇਖੇ ਤੂੰ ਨਹੀਂ ਦੇਖ ਸਕਦੇ।
ਜੁਗ ਜਾਨ ਹੈ ਬਿਲਕੁਲ। ਔਰ ਮੈਂ ਤੁਹਾਨੂੰ ਇੱਕ ਫੁੱਲਾਂ ਵਾਲ ਦੱਸ ਦਿਆਂ ਗੱਲ ਵੀ ਇਹਨਾਂ ਨੇ ਰਾਜਸਥਾਨ ਦੀ ਗੱਲ ਕੀਤੀ ਹੈ, ਮੈਂ ਦੱਸ ਦਿੰਦਾ ਵੀ ਕਿਹੜੇ ਪਿੰਡ ਮੈਂ ਜੋਸ਼ੀ ਵੀ ਹਾਂ। ਇਹ ਮਲਕਾਣੇ ਪਿੰਡ ਗਏ ਤੇ ਉੱਥੇ ਜੇ ਇੱਕ ਪਿੰਡ 'ਚ ਰਾਜਸਥਾਨ 'ਚ llhaਕਮ ਦੇ 20 ਸ਼ਾਗਿਰਦ ਹੋਣਗੇ ਤਾਂ ਤੁਸੀਂ ਸਮਝ ਲਓ ਪੂਰੀ ਦੁਨੀਆ ਦੇ ਵਿੱਚ ਗੁਰੂ ਗੁਰੂ ਗੋਰਖ ਨਾਲੋਂ ਵੱਧ ਸ਼ਾਗਿਰਦ ਹਾਕਮ ਭਗਤ ਵਾਲੇ ਦੇ। ਆਹ ਦੇਖ ਲਓ ਟੀਮ ਖੜੀ।
ਸਿਰਫ ਇਹਨੇ ਕੰਨ ਹੀ ਨਹੀਂ ਪਾੜੇ ਲੋਕਾਂ ਦੇ, ਬਾਕੀ ਬਹੁਤ ਕੁਝ ਪਾੜਿਆ।
ਧੰਨਵਾਦ, ਸ਼ੁਕਰੀਆ।
ਭਾਈ ਨਹੀਂ ਇਦਾਂ ਹੀ
ਦੁਨੀਆ 'ਚ ਕਿਤੇ ਕਲਮਾਂ ਐਡੀ ਐਡੀਆਂ ਵੱਡੀਆਂ ਕਲਮਾਂ ਕਿੱਥੇ ਜੰਮਣੀਆਂ ਦੁਬਾਰਾ ਦੱਸ।
ਇਹਨੇ ਗੁਰ ਭਾਈ
ਆਜੋ।
ਪਾਲੀ ਪਾਲੀ।
ਪਾਲੀ ਭਾਜੀ ਅੰਦਰ।
ਪਾਲੀ ਭਾਈ ਅੰਦਰ ਗਏ।
ਉਹ ਦਫ਼ਤਰ ਚ। ਸਾਨੂੰ ਤਾਂ ਇਹੀ ਖੁਸ਼ੀ ਬਹੁਤ ਹੈ ਜੀ, ਐਡੀ ਐਡੀਆਂ ਕਲਮਾਂ ਅਸੀਂ ਦਰਸ਼ਨ ਕਰ ਰਹੇ ਹਾਂ ਸਿੱਧੇ ਕੋਲ ਖੜ ਕੇ।
ਨਹੀਂ ਨਹੀਂ ਨਹੀਂ।
ਬਹੁਤ ਜਿਨ੍ਹਾਂ ਨੂੰ ਅਸੀਂ ਕਦੇ ਸੋਚਿਆ ਥੋੜੀ ਸੀ ਵੀ ਅਸੀਂ ਕਦੇ ਗੀਤਕਾਰ ਬਣ ਕੇ ਇਹਨਾਂ ਦੇ ਬਰਾਬਰ ਫੋਟੋ ਖਿਚਾ ਲਾਂਗੇ ਨਾਲ।
ਇੱਕ ਗੱਲ ਹੈ ਪੱਟੀ, ਇਹ ਮੈਂ ਤੁਸੀਂ ਇਹ ਨਾ ਕਹੋ, ਮੈਂ ਸਮਝਦਾ ਔਰ ਮੈਂ ਸੰਦੀਲਾ ਜੀ ਦੇ ਮੇਰੇ ਵੱਡੇ ਗੁਰ ਭਾਈ ਹੈ ਉਹ ਵੀ, ਇਹ ਸਾਡੇ ਵੱਡੇ ਭਾਗ ਹੈ ਵੀ ਤੁਸੀਂ ਸਾਨੂੰ ਇਹ ਰੁਤਬਾ ਦੇ ਰਹੇ ਹੋ, ਵਰਨਾ ਅਸੀਂ
ਤੁਸੀਂ ਸਤਿਕਾਰਯੋਗ, ਤੁਸੀਂ ਕਾਬਲ ਹੋ ਤੇ ਜੀ ਤੁਸੀਂ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਜੁਗ ਜੁਗ ਜੀ ਬਸ, ਲਵ you ਯਾਰ, ਲਵ you all.
ਵਾਹ ਤੁਸੀਂ।
ਇੱਕ ਮਿੰਟ
ਹੋ ਗਈ ਫੋਟੋ ਹੋ ਗਈ।
ਹਾਂਜੀ।
ਕੱਲ ਗੰਗਾ ਨਾਲ ਇੱਕ ਵਿਆਹ ਸੀ ਤੇ ਆਮਾ ਇਹਦੇ llhaਕਮ ਦੇ ਸਾਰੇ ਆਹ ਉਹਦੇ ਆਹ ਪੰਗੂ ਬੈਠਾ, ਸਾਰੇ 15-20 ਸ਼ਾਗਿਰਦ ਉੱਥੇ ਸੀ। ਤੇ ਫਿਰ ਉੱਥੇ ਮੈਂ ਇਹਦੇ ਰੱਜ ਕੇ ਚੁਗਲੀਆਂ ਕੀਤੀਆਂ। ਮੈਂ ਕਿਹਾ ਉਹ ਨਹੀਂ ਆਇਆ, ਕਹਿੰਦੇ ਜੀ ਉਹ ਪਤਾ ਨਹੀਂ। ਮੈਂ ਕਿਹਾ ਉਹ ਅੱਜ ਕੱਲ੍ਹ ਲਾਲ ਬਹਾਦਰ ਸ਼ਾਸਤਰੀ ਥੱਲੇ ਆਉਂਦਾ ਨਹੀਂ ਕਹਿੰਦੇ। ਫਿਰ ਇਹਨੇ ਗੱਲਾਂ ਉਹ ਫਿਰ ਸੁਣਾਉਣ ਲੱਗੇ।
ਤੁਹਾਨੂੰ ਮੈਂ
ਉਹ ਮੈਂ ਕਿਹਾ ਮੇਰਾ ਤੁਹਾਡੇ ਵਾਸਤੇ ਉਸਤਾਦ ਹੈ, ਮੇਰਾ ਛੋਟਾ ਭਰਾ ਆ। ਮੈਂ ਕਿਹਾ ਜਿਹੜੇ ਜਿਹੜੇ ਉਹਦੇ ਮੈਂ ਲੱਛਣ ਦੇਖੇ ਤੂੰ ਨਹੀਂ ਦੇਖ ਸਕਦੇ।
ਜੁਗ ਜਾਨ ਹੈ ਬਿਲਕੁਲ। ਔਰ ਮੈਂ ਤੁਹਾਨੂੰ ਇੱਕ ਫੁੱਲਾਂ ਵਾਲ ਦੱਸ ਦਿਆਂ ਗੱਲ ਵੀ ਇਹਨਾਂ ਨੇ ਰਾਜਸਥਾਨ ਦੀ ਗੱਲ ਕੀਤੀ ਹੈ, ਮੈਂ ਦੱਸ ਦਿੰਦਾ ਵੀ ਕਿਹੜੇ ਪਿੰਡ ਮੈਂ ਜੋਸ਼ੀ ਵੀ ਹਾਂ। ਇਹ ਮਲਕਾਣੇ ਪਿੰਡ ਗਏ ਤੇ ਉੱਥੇ ਜੇ ਇੱਕ ਪਿੰਡ 'ਚ ਰਾਜਸਥਾਨ 'ਚ llਹਾਕਮ ਦੇ 20 ਸ਼ਾਗਿਰਦ ਹੋਣਗੇ ਤਾਂ ਤੁਸੀਂ ਸਮਝ ਲਓ ਪੂਰੀ ਦੁਨੀਆ ਦੇ ਵਿੱਚ ਗੁਰੂ ਗੁਰੂ ਗੋਰਖ ਨਾਲੋਂ ਵੱਧ ਸ਼ਾਗਿਰਦ ਆਹ ਦੇਖ ਲਓ ਟੀਮ ਖੜੀ।
ਸਿਰਫ ਇਹਨੇ ਕੰਨ ਹੀ ਨਹੀਂ ਪਾੜੇ ਲੋਕਾਂ ਦੇ, ਬਾਕੀ ਬਹੁਤ ਕੁਝ ਪਾੜਿਆ।
ਧੰਨਵਾਦ, ਸ਼ੁਕਰੀਆ।
ਭਾਈ ਨਹੀਂ, ਇਦਾਂ ਹੀ।